ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੇਲ ਦੀ ਵਰਤੋਂ ਕਰੇ ਬਿਨਾਂ ਰਾਜਮਾਂਹ ਦੀ ਸਬਜ਼ੀ ਬਣਾਉਂਦੇ ਹਾਂ, ਜਿਹੜੀ ਹਾਈ ਬਲੱਡ ਪ੍ਰੈਸ਼ਰ ਦੇ ਮਰੀਜ਼ ਲੋਕ ਆ ਜਾਂ ਫਿਰ ਜਿਨ੍ਹਾਂ ਦਾ ਗਲਾ ਮੇਰੀ ਤਰ੍ਹਾਂ ਸੈਂਸੀਟਿਵ ਆ, ਉਹਨਾਂ ਲਈ ਉਹ ਬਹੁਤ ਫਾਇਦੇਮੰਦ ਆ। ਚਲੋ ਜੀ ਦੇਖੀਏ। ਸਭ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਕੁ ਜੀਰਾ ਲਵਾਂਗੇ ਤੇ ਇਹਨੂੰ ਇੱਦਾਂ ਹੀ ਭੁੰਨਾਂਗੇ ਜਦ ਤੱਕ ਇਹ ਥੋੜ੍ਹਾ ਬਰਾਊਨ ਨਹੀਂ ਹੋ ਜਾਂਦਾ ਬਿਨਾਂ ਤੇਲ ਦੇ। ਆਪਣਾ ਜੀਰਾ ਬਰਾਊਨ ਜਿਹਾ ਹੋ ਗਿਆ ਤੇ ਆਪਣੇ ਕੋਲ ਪਿਆ ਲਸਣ, ਪਿਆਜ਼, ਅਦਰਕ ਕੱਟਿਆ ਹੋਇਆ ਬਰੀਕ ਬਰੀਕ, ਨਾਲ ਹਰੀ ਮਿਰਚ ਤੇ ਆ ਰਾਜਮਾਂਹ ਆਪਾਂ ਨੇ ਭਿਓਏ ਹੋਏ ਆ। ਉਸ ਤੋਂ ਬਾਅਦ ਜੀ ਆਪਾਂ ਨੇ ਜੀ ਰਾਜਮਾਂਹ ਵਿੱਚ ਸਾਰੇ ਹੀ ਮਸਾਲੇ, ਆਹ ਚੀਜ਼ਾਂ ਇਕੱਠੀਆਂ ਹੀ ਪਾ ਦੇਣੀਆਂ ਤੇ ਸੀਟੀ ਮਰਾ ਦੇਣੀ। ਲੋੜ ਅਨੁਸਾਰ ਨਮਕ, ਰੈੱਡ ਚਿੱਲੀ, ਹਲਦੀ ਸਭ ਪਾ ਕੇ ਤੇ ਲੋੜ ਅਨੁਸਾਰ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਸੀਟੀ ਮਰਾ ਦੇਣੀ ਆ।